ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਲੈ ਕੇ ਆਏ ਹਾਂ ਵੀ ਇੱਕ ਪੋਟਲੀ ਬਣਾ ਕੇ ਤੁਸੀਂ ਰੱਖੋ, ਤੁਹਾਡਾ ਬੱਚਾ ਤੁਹਾਡੇ ਕਹਿਣੇ 'ਚ ਹੋਊਗਾ। ਜੇ ਤੁਸੀਂ ਕਹਿੰਦੇ ਤੁਹਾਡਾ ਬੱਚਾ ਸਾਡੇ ਕਹਿਣੇ 'ਚ ਨਹੀਂ, ਸਿਰਫ ਇੱਕ ਇਹ ਪੋਟਲੀ ਬਣਾ ਕੇ ਤੁਸੀਂ 40 ਦਿਨ ਰੱਖਣੀ ਹੈ। ਤੁਸੀਂ ਦੇਖੋ 40 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਬੱਚਾ ਤੁਹਾਡੇ ਕਿੰਨੇ ਨਜ਼ਦੀਕ ਆਉਂਦਾ, ਕਿੰਨੇ ਕਹਿਣੇ ਦੇ ਵਿੱਚ ਆਉਂਦਾ। 100% ਮੈਂ ਲਿਖ ਕੇ ਗਾਰੰਟੀ ਕਰਦੀ ਹਾਂ ਕਿ 100% ਇਹ ਤੁਹਾਨੂੰ ਫਾਇਦਾ ਦੇਊਗਾ। ਲਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਕਿਹੜਾ ਉਪਾਅ ਤੇ ਕਿਵੇਂ ਕਰਨਾ, ਆਪਾਂ ਸਾਰਾ ਦੱਸਦੇ ਹਾਂ। ਕਈ ਵਾਰ ਕੀ ਹੁੰਦਾ ਨਾ, ਬੱਚਾ ਨੂੰ ਕੋਈ ਨਜ਼ਰ ਲੱਗ ਗਈ, ਬੱਚੇ ਨੂੰ ਕੋਈ ਦੋਸ਼ ਹੋ ਜਾਂਦਾ, ਇਸੇ ਕਾਰਨ ਬੱਚਾ ਆਪਣੇ ਤੋਂ ਭਟਕ ਜਾਂਦਾ। ਆਪਾਂ ਨੂੰ ਇਹ ਹੁੰਦਾ ਬੱਚਾ ਵੱਡਾ ਹੋ ਗਿਆ ਵੀ ਆਪਣੇ ਕਹਿਣੇ 'ਚ ਨਹੀਂ ਮੰਨਦਾ ਆਪਾਂ। ਬਾਕੀ ਹੁਣ ਜੇ ਆਪਾਂ ਦੇਖੀਏ ਰੋਕ ਟੋਕ ਅੱਜ ਕੱਲ੍ਹ ਬੱਚੇ ਨਹੀਂ ਸਹਿੰਦੇ ਗੇ ਨਾ। ਬਾਕੀ ਹੁਣ ਜਿਵੇਂ ਆਪਾਂ ਕਿਸੇ ਵੱਡੇ ਕਰਮਚਾਰੀ ਕੋਲੇ ਕੋਈ ਕੰਮ ਕਰਾਉਣ ਜਾਂਦੇ ਹਾਂ, ਆਪਾਂ ਉਹਦੇ ਸਾਹਮਣੇ ਹਨਾ ਉੱਚਾ ਬੋਲਾਂਗੇ ਜਾਂ ਕੋਈ ਆਪਾਂ ਵਿਵਹਾਰ ਆਪਣਾ ਠੀਕ ਨਹੀਂ ਹੋਊਗਾ ਤੇ ਉਹ ਵੀ ਆਪਾਂ ਨੂੰ ਕਿਸੇ ਟਾਈਮ ਉੱਥੋਂ ਝਿੜਕ ਕੇ ਭਜਾ ਦੂਗਾ, ਉਹ ਵੀ ਆਪਣਾ ਕੰਮ ਨਹੀਂ ਕਰੂਗਾ। ਵੀ ਉਹਦੇ ਮੂਹਰੇ ਵੀ ਆਪਾਂ ਨਿਮਰਤਾ ਨਾਲ ਰਹਿੰਦੇ ਹਾਂ। ਇਸ ਲਈ ਜਦੋਂ ਬੱਚੇ ਮੈਚਿਓਰ ਹੋ ਜਾਂਦੇ, ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, ਮਾਂ-ਬਾਪ ਨੂੰ ਥੋੜ੍ਹੀ ਜਿਹੀ ਨਾ ਪਿਆਰ ਨਾਲ ਨਿਮਰਤਾ ਨਾਲ ਬੱਚਿਆਂ ਨਾਲ ਰਹਿਣਾ ਪੈਂਦਾ ਹੈਗਾ। ਇਹੀ ਸਮਝਣਾ ਚਾਹੀਦਾ ਵੀ ਬੱਚੇ ਹੁਣ ਸਾਡੇ ਬਰਾਬਰ ਦੇ ਹੋ ਗਏ, ਇਹ ਆਪਣੇ ਇੱਕ ਦੋਸਤ ਹੋ ਗਏ ਤੇ ਇਸ ਆਪਾਂ ਤੋਂ ਜ਼ਿਆਦਾ ਸਮਝਦਾਰ ਹੁੰਦੇ ਜਾਂਦੇ ਆ। ਤੇ ਇਹਦੇ ਲਈ ਆਪ ਥੋੜ੍ਹਾ ਜਿਹਾ ਉਸ ਸਮੇਂ ਨਿਮ ਕੇ ਕੰਮ ਚਲਾਈਏ, ਜਿੱਥੇ ਪਿਆਰ ਨਾਲ ਕੰਮ ਹੋਵੇ ਜੀ, ਉੱਥੇ ਫਿਰ ਫਟਕਾਰ ਡਾਂਟ ਆਪਾਂ ਨੂੰ ਥੋੜ੍ਹੀ ਜਿਹੀ ਪਾਸੇ ਕਰ ਦੇਣੀ ਚਾਹੀਦੀ ਹੈਗੀ। ਬੱਚੇ ਦੀ ਜ਼ਿਆਦਾ ਝਿੜਕ ਝਿੜਕ ਨਹੀਂ ਕਰਨੀ ਚਾਹੀਦੀ। ਉਮਰ ਦੇ ਹਿਸਾਬ ਨਾਲ ਬੱਚੇ ਦੇ ਵਿੱਚ ਤੁਸੀਂ ਦੋਸਤ ਵਾਲਾ ਵਿਵਹਾਰ ਕਰੋ, ਬੇਟੀ ਨਾਲ ਸਹੇਲੀ ਵਾਲਾ ਵਿਵਹਾਰ ਕਰੋ, ਬੱਚਾ ਆਪਣੇ ਆਪ ਹੀ ਤੁਹਾਡੇ ਕਲੋਜ਼ ਰਹਿੰਦਾ। ਰੋਕ ਟੋਕ ਬੱਚੇ ਨਹੀਂ ਪਸੰਦ ਕਰਦੇ ਤਾਂ ਤੁਸੀਂ ਵੀ ਉਸ ਤਰ੍ਹਾਂ ਦੇ ਬਣ ਜਾਓ, ਥੋੜ੍ਹਾ ਜਿਹਾ ਰੋਕ ਟੋਕ ਬੱਚੇ ਨੂੰ ਘੱਟ ਕਰੋ, ਪਰ ਨਿਗਾਹ ਉਹਦੇ ਤੇ ਪੂਰੀ ਰੱਖੋ, ਕਿੱਥੇ ਬਹਿੰਦਾ, ਕਿਹਦੇ ਕੋਲ ਜਾਂਦਾ, ਕਿਹੜੇ ਦੋਸਤਾਂ ਨਾਲ ਰਹਿੰਦਾ, ਸੰਗਤ ਬੁਰੀ ਹੈ ਜਾਂ ਸੰਗਤ ਚੰਗੀ ਹੈ ਜਾਂ ਮਾੜੀ ਹੈ, ਇਹਦੇ ਬਾਰੇ ਆਪਾਂ ਨੂੰ ਪਤਾ ਲੱਗਦਾ ਰਹੇ। ਕਈ ਵਾਰ ਕਈ ਮਾਂ ਬਾਪ ਹੁੰਦੇ, ਬੱਚਾ ਤਾਂ ਸਾਥੋਂ ਵੀ ਦੂਰ ਹੋ ਗਿਆ, ਸਾਨੂੰ ਫੋਨ ਤੱਕ ਨਹੀਂ ਕਰਦਾ। ਚਲੋ ਬੱਚਾ ਉਹ ਨਹੀਂ ਫੋਨ ਸਮਝ ਕਰਦਾ, ਉਹ ਤਾਂ ਭਟਕ ਚੁੱਕਿਆ, ਆਪਾਂ ਤਾਂ ਨਹੀਂ ਨਾ ਭਟਕੇ। ਆਪਾਂ ਫੋਨ ਕਰੋ, ਵਾਰ-ਵਾਰ ਕਰੋ, ਆਪਣਾ ਹੱਕ, ਆਪਾਂ ਜ਼ਬਰਦਸਤੀ ਫੋਨ ਕਰ ਸਕਦੇ ਹਾਂ। ਆਪਾਂ ਵੀਡੀਓ ਕਾਲ ਕਰੋ, ਫੋਨ ਕਰੋ, ਬੱਚਾ ਕਿੱਥੇ ਰਹਿੰਦਾ, ਇੱਕ ਵਾਰ ਨਾ ਚੱਕੂ, ਦੋ ਵਾਰ ਨਾ ਚੱਕੂ, ਕਿੰਨਾ ਚਿਰ ਨਾ ਆਪਣਾ ਫੋਨ ਚੱਕੂ, ਆਪਾਂ ਕਰੋ। ਪਰ ਆਪਾਂ ਇਹ ਨਾ ਸੋਚੋ ਕਿ ਉਹ ਨਹੀਂ ਕਰਦਾ ਮੈਂ ਕਿਉਂ ਕਰਾਂ, ਇਹ ਨਾ ਸੋਚੋ। ਆਪਾਂ ਮਾਂ-ਬਾਪ ਹੈ, ਆਪਣਾ ਫਰਜ਼ ਬਣਦਾ ਆਪਾਂ ਆਪਣੇ ਬੱਚੇ ਨੂੰ ਸਹੀ ਰਾਹ ਤੇ ਲੈ ਕੇ ਆਈਏ, ਸਹੀ ਥਾਂ ਚੱਲੀਏ। ਬੱਚਾ ਕਈ ਵਾਰ ਵੇਖ ਇੰਨਾ ਜਿੱਦੀ ਹੋ ਜਾਣੇ ਤੋਂ ਬਾਹਰ ਹੋ ਜਾਂਦਾ, ਅੰਦਰ ਹੀ ਚੁੱਪ ਕਰਕੇ ਪਿਆ ਰਹਿੰਦਾ ਹੈਗਾ। ਇਸ ਤਰ੍ਹਾਂ ਜਦੋਂ ਭਾਵਨਾ ਬਣ ਜਾਂਦੀ ਹੈ ਨਾ, ਫਿਰ ਮਾਂ-ਬਾਪ ਦੇ ਉੱਤੇ ਜਿਹੜੀ ਬੀਤਦੀ ਹੈ ਉਸ ਪਰਿਵਾਰ ਨੂੰ, ਉਸ ਮਾਂ-ਬਾਪ ਨੂੰ ਪਤਾ ਹੁੰਦਾ। ਗੱਲਾਂ ਤਾਂ ਕਰਨੀਆਂ ਵੇਖ ਬਹੁਤ ਸੌਖੀਆਂ ਹੁੰਦਾ ਵੀ ਬੱਚਾ ਸਾਥੋਂ ਦੂਰ ਕਿਉਂ ਹੋਇਆ। ਕਈ ਵਾਰ ਕੀ ਹੁੰਦਾ ਜੀ, ਪਤੀ ਪਤਨੀ ਦੇ ਝਗੜੇ ਕਾਰਨ ਹੀ ਬੱਚਾ ਆਪਣੇ ਤੋਂ ਦੂਰ ਹੋ ਜਾਂਦਾ, ਕਿਉਂਕਿ ਜੋ ਬੱਚਾ ਘਰ ਦੇ ਵਿੱਚ ਦੇਖਦਾ ਨਾ ਉਹੀ ਕਰਦਾ। ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੀ ਮਾਂ ਸਾਡੇ ਬਾਪ ਦੀ ਕਦਰ ਨਹੀਂ ਕਰਦੀ ਜਾਂ ਸਾਡਾ ਬਾਪ ਸਾਡੀ ਮਾਂ ਦੀ ਕਦਰ ਨਹੀਂ ਕਰਦਾ, ਤੇ ਫਿਰ ਉਹ ਬੱਚਾ ਤੁਹਾਡੀ ਕਦਰ ਵੀ ਨਹੀਂ ਕਰਦਾ, ਕਿਉਂਕਿ ਉਹ ਸਿੱਖੇ ਹੀ ਆਹ ਕੁਛ ਹੁੰਦਾ। ਫਿਰ ਜੇ ਤੁਸੀਂ ਵੱਡੇ ਹੋ ਕੇ ਤੁਸੀਂ ਚਾਹੋ ਵੀ ਸਾਡਾ ਬੱਚਾ ਸਾਡੀ ਕਦਰ ਕਰੇ, ਸਾਡੀ ਇੱਜ਼ਤ ਕਰੇ, ਤਾਂ ਉਹ ਨਹੀਂ ਕਰੂਗਾ, ਕਿਉਂਕਿ ਜਦੋਂ ਉਹਨੇ ਘਰ ਦੇ ਵਿੱਚ ਹੀ ਆਹ ਕੁਛ ਦੇਖਿਆ, ਜਿਵੇਂ ਹੁਣ ਆਪਦੀ ਮਾਂ ਨੂੰ ਦੇਖ ਰਿਹਾ ਤੇ ਆਪਦੀ ਦਾਦਾ ਦਾਦੀ ਸੇਵਾ ਉਹ ਨਹੀਂ ਕਰਦੀ, ਔਖੀ ਸੌਖੀ ਬੋਲਦੀ ਹੈ, ਖਾਣਾ ਬਣਾਉਣਾ, ਦਵਾਈਆਂ ਦੇਣੀਆਂ ਤੇ ਵੀ ਉਹ ਨਾਰਾਜ਼ ਹੁੰਦੀ ਹੈ, ਤੇ ਫਿਰ ਬੱਚਾ ਤੁਹਾਡੇ ਨਾਲ ਵੀ ਉਹੀ ਵਿਵਹਾਰ ਕਰੂਗਾ। ਜੇ ਤੁਸੀਂ ਆਖੋ ਵੀ ਸਾਨੂੰ ਚੰਗੇ ਨਹੀਂ ਜੀ, ਸਾਨੂੰ ਅੱਜ ਆਪਾਂ ਸਵਾਰਦੇ ਹਾਂ ਤੇ ਪਰ ਆਪਾਂ ਕੱਲ੍ਹ ਤਾਂ ਆਪਦਾ ਵਿਗਾੜ ਰਹੇ ਹਾਂ ਨਾ। ਇਹਦੇ ਲਈ ਕੱਲ੍ਹ ਨੂੰ ਸਵਾਰਨ ਲਈ ਫੇਰ ਹੀ ਅੱਜ ਸਵਰਦਾ। ਜੇ ਆਪਾਂ ਕੱਲ੍ਹ ਨੂੰ ਵੀ ਸਵਾਰੀਏ, ਬੱਚੇ ਨੂੰ ਜੋ ਕੁਛ ਆਪਾਂ ਪਰੋਸ ਕੇ ਦਿੰਦੇ ਹਾਂ ਨਾ, ਬੱਚਾ ਉਹੀ ਸਿੱਖਦਾ, ਉਹੀ ਖਾਂਦਾ। ਇਹਦੇ ਲਈ ਜੀ ਬੱਚੇ ਨੂੰ ਹਮੇਸ਼ਾ ਚੰਗਾ ਹੀ ਦਿਖਾਓ ਘਰ ਦੇ ਵਿੱਚ। ਜੇ ਕੋਈ ਪਤੀ ਪਤਨੀ ਦੇ ਵਿੱਚ ਮਨ ਮੁਟਾਵ ਹੈ ਤਾਂ ਬੱਚਿਆਂ ਦੇ ਸਾਹਮਣੇ ਨਾ ਲੈ ਕੇ ਆਓ, ਉਹਨੂੰ ਆਪਦਾ ਪਾਸੇ ਰੱਖੋ ਤੇ ਇੱਕ ਹੱਸਮੁਖ ਤੇ ਸੋਹਣਾ ਪਰਿਵਾਰ ਤੁਸੀਂ ਜਿਉਂਗੇ, ਬੱਚਿਆਂ ਨੂੰ ਸਮਾਂ ਸੋਹਣਾ ਦਿਓਗੇ ਤਾਂ ਬੱਚੇ ਕਦੇ ਨਹੀਂ ਵਿਗੜਦੇ। ਪਰ ਫਿਰ ਵੀ ਕਈ ਵਾਰ ਕੋਈ ਹਾਲਾਤ ਹੀ ਇਹੋ ਜਿਹੇ ਹੋ ਜਾਂਦੇ ਆ ਨਾ, ਤੁਸੀਂ ਸਭ ਕੁਝ ਕਰਦੇ ਹੋਏ ਵੀ ਬੱਚੇ ਤੁਹਾਡੇ ਹੱਥੋਂ ਨਿਕਲ ਜਾਂਦੇ ਆ, ਤੁਹਾਡੇ ਕਹਿਣੇ ਦੇ ਵਿੱਚ ਨਹੀਂ ਰਹਿੰਦੇ, ਤੇ ਉੱਥੇ ਆਪਾਂ ਤੁਹਾਨੂੰ ਇੱਕ ਬਹੁਤ ਸ਼ਕਤੀਸ਼ਾਲੀ ਇੱਕ ਉਪਾਅ ਲੈ ਕੇ ਆਏ ਹੈਗੇ। 40 ਦਿਨਾਂ ਦੇ ਵਿੱਚ ਵਿੱਚ ਕੰਮ ਕਰੂ। ਕੋਈ ਇਹ ਟੂਣੇ ਟੋਟਕਿਆਂ ਵਾਲਾ ਕੋਈ ਇਹੋ ਜਿਹੀ ਕੁਛ ਨਹੀਂ ਦੱਸਦੇ ਆਪਾਂ, ਸਿਰਫ ਉਹ ਜਿਹੇ ਉਪਾਅ ਦੱਸਦੇ ਆ ਜਿਹੜੇ ਹਰ ਇੱਕ ਕੋਈ ਵੀ ਕਰ ਸਕਦਾ। ਇਹਦੇ ਵਿੱਚ ਕੋਈ ਵਹਿਮ ਭਰਮ ਨਹੀਂ, ਕੋਈ ਨਹੀਂ ਹੈਗਾ ਗਲਤ, ਕੋਈ ਵੀ ਕਰ ਸਕਦਾ। ਬੇਸਿਕ ਜਿਹੇ ਆਪਣੇ ਕੋਲੇ ਟੋਟਕੇ ਹੁੰਦੇ ਹੈਗੇ ਜੋ ਆਪਣੇ ਬਜ਼ੁਰਗਾਂ ਦੇ, ਪੁਰਾਣੇ ਲੋਕਾਂ ਦੇ ਅਪਣਾਏ ਹੋਏ ਹੁੰਦੇ ਆ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਵੀ ਤੁਸੀਂ ਘਰ ਦੇ ਵਿੱਚ ਮਾਵਾਂ ਫ੍ਰੀ ਹੁੰਦੀਆਂ ਘਰ ਦੇ ਵਿੱਚ ਨਾ, ਚਾਹੇ ਤੇ ਇੱਥੇ ਪਤੀ ਨਹੀਂ ਤੁਹਾਡੇ ਕਹਿਣੇ ਦੇ ਵਿੱਚ, ਪਤੀ ਤੁਹਾਡੇ ਨਾਲ ਲੜਾਈ ਝਗੜਾ ਕਰਦਾ ਰਹਿੰਦਾ, ਚਾਹੇ ਤੁਹਾਡਾ ਬੱਚੇ ਨਹੀਂ ਤੁਹਾਡਾ ਕਹਿਣਾ ਮੰਨਦੇ, ਤੁਹਾਡੀ ਗੱਲ ਨਹੀਂ ਸੁਣਦੇ, ਲੜਾਈ ਝਗੜਾ ਬੱਚਿਆਂ ਦੇ ਵਿੱਚ ਮਨ ਮੁਟਾਵ ਹੁੰਦਾ ਰਹਿੰਦਾ, ਬੇਟੀ ਹੈ ਚਾਹੇ ਦੋ ਹੈ, ਚਾਹੇ ਤੁਸੀਂ ਤਿੰਨਾਂ ਲਈ, ਕਿੰਨਿਆਂ ਲਈ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਬਸ ਇੱਕ ਹੀ ਤੁਹਾਨੂੰ ਇਹ ਟੋਟਕਾ, ਇੱਕ ਹੀ ਪੋਟਲੀ ਬਣਾਉਣੀ ਪਊਗੀ, ਇੱਕ ਹੀ ਟੋਟਕਾ ਇਹ ਸਾਰਿਆਂ ਲਈ ਕਾਮਯਾਬ ਹੈ। ਇੱਥੇ ਤੁਸੀਂ ਕੀ ਕਰਨਾ, ਤੁਸੀਂ ਜਦੋਂ ਵੀ ਫ੍ਰੀ ਹੋ ਗਏ, ਤੁਸੀਂ ਦੁਪਹਿਰ ਦਾ ਸਮਾਂ ਚੁਣ ਲਿਓ, ਸੁਬਾਹ ਚੁਣ ਲਿਓ, ਸ਼ਾਮ ਚੁਣ ਲਿਓ, ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗਿਆ ਵੀ ਹੁਣ ਮੈਂ 2 ਘੰਟੇ 3 ਘੰਟੇ ਬਿਲਕੁਲ ਫ੍ਰੀ ਹਾਂ, ਕੋਈ ਮੈਨੂੰ ਡਿਸਟਰਬ ਨਹੀਂ ਕਰੂਗਾ, ਕੋਈ ਮੈਨੂੰ ਆਵਾਜ਼ ਨਹੀਂ ਦੇਊਗਾ, ਨਹਾ ਧੋ ਕੇ ਤੁਸੀਂ ਇਸ਼ਨਾਨ ਪਾਣੀ ਕਰਕੇ ਚੰਗੀ ਤਰ੍ਹਾਂ ਥੱਲੇ ਆਸਣ ਲਾਉਣਾ ਹੈ। ਆਸਣ ਕੋਲੇ ਜੋਤ ਧੂਪ ਜ਼ਰੂਰ ਲਾਉਣੀ ਹੈ। ਪਾਣੀ ਦਾ ਲੋਟਾ ਤੁਸੀਂ ਕੋਲੇ ਰੱਖਣਾ। ਤੁਸੀਂ ਇੱਕ ਸਫੈਦ ਕੱਪੜਾ ਲੈਣਾ, ਚੌਰਸ ਚੌਰਸ ਕੱਪੜਾ ਲੈ ਕੇ ਸਫੈਦ ਤੁਸੀਂ ਉਹਨੂੰ ਤੁਸੀਂ ਕਿਸੇ ਭਾਂਡੇ ਦੇ ਵਿੱਚ ਵਿਛਾ ਲੈਣਾ, ਥਾਲ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ। ਸਭ ਤੋਂ ਪਹਿਲਾਂ ਉਹ ਕੱਪੜੇ ਦੇ ਉੱਤੇ ਤੁਸੀਂ ਫਿਰ ਗੁੜ ਦੀ ਡਲੀ ਰੱਖਣੀ ਹੈ। ਉਸ ਤੋਂ ਬਾਅਦ ਉਹ ਕੱਪੜੇ ਦੇ ਉੱਤੇ ਤੁਸੀਂ ਇੱਕ ਮੁੱਠੀ ਪਾਉਣੀ ਹੈ ਨਮਕ ਦੀ, ਫਿਰ ਇੱਕ ਮੁੱਠੀ ਪਾਉਂਗੇ ਤੁਸੀਂ ਕਣਕ ਦੀ, ਕਣਕ ਦੇ ਦਾਣੇ, ਕਣਕ ਦੇ ਦਾਣੇ ਪਾਉਣੇ ਜੀ, ਆਟਾ ਊਟਾ ਹੋਰ ਕੁਛ ਨਹੀਂ ਪਾਉਣਾ, ਸਿਰਫ ਕਣਕ ਹੀ ਪਾਉਣੀ ਹੈ ਤੇ ਉਹ ਪਾਉਂਗੇ ਤੁਸੀਂ। ਉਸ ਤੋਂ ਬਾਅਦ ਉਹਦੇ ਵਿੱਚ ਦੋ ਸਿੱਕੇ ਤੁਸੀਂ ਸਿੱਕੇ ਤਾਂਬੇ ਦੇ ਰੱਖੋਗੇ। ਇਹ ਜੇ ਸਿੱਕੇ ਆਵੇ ਕਈ ਵਾਰ ਆਪਣੇ ਘਰ ਦੇ ਵਿੱਚ ਨਹੀਂ ਹੁੰਦੇ, ਜਿਹੜੀਆਂ ਦੁਕਾਨਾਂ ਦੇ ਉੱਤੋਂ ਆਪਾਂ ਪੂਜਾ ਸਮੱਗਰੀ ਵਾਲਾ ਸਮਾਨ ਲੈ ਕੇ ਆਉਂਦੇ ਨਾ, ਪੂਜਾ ਧੂਪ ਸਮੱਗਰੀ ਵਾਲਾ ਨਾ, ਹਵਨ ਹੁਵਨ ਵਾਲਾ ਆਪਾਂ ਸਮਾਨ ਲੈ ਕੇ ਆਉਂਦੇ ਹਾਂ, ਉੱਥੋਂ ਤੁਹਾਨੂੰ ਆਮ ਹੀ ਤਾਂਬੇ ਦੇ ਸਿੱਕੇ ਮਿਲ ਜਾਣਗੇ ਬਾਜ਼ਾਰ ਦੇ ਵਿੱਚੋਂ, ਉਸ ਪਸਾਰੀਆਂ ਦੀਆਂ ਦੁਕਾਨਾਂ ਤੋਂ ਮਿਲ ਜਾਂਦੇ ਆ। ਦੋ ਤਾਂਬੇ ਦੇ ਸਿੱਕੇ ਤੁਸੀਂ ਲੈ ਕੇ ਆਉਣੇ ਆ, ਲਿਆ ਕੇ ਤੁਸੀਂ ਉਹਦੇ ਵਿੱਚ ਰੱਖਣੇ ਆ ਤੇ ਉਹਦੀ ਤੁਸੀਂ ਇੱਕ ਪੋਟਲੀ ਬਣਾ ਲੈਣੀ ਹੈ। ਜੇ ਤਾਂ ਤੁਸੀਂ ਪਤੀ ਲਈ ਕਰ ਰਹੇ ਹੋ ਤਾਂ ਪਤੀ ਦਾ ਨਾਮ ਲੈ ਕੇ ਪੋਟਲੀ ਬਣਾਉਣੀ ਹੈ।
ਜੇ ਤੁਸੀਂ ਬੱਚਿਆਂ ਦੀ ਬਣਾ ਰਹੇ ਹੋ ਤਾਂ ਬੱਚੇ ਦਾ ਨਾਮ ਲੈ ਕੇ ਉਹ ਗੰਢ ਦੇਣੀ ਹੈ, ਹਨਾ, ਗੰਢ ਦੇਣੀ ਹੈ। ਜੇ ਤੁਸੀਂ ਸਾਰਿਆਂ ਲਈ ਬਣਾ ਰਹੇ ਹੋ, ਪਹਿਲਾਂ ਪਤੀ ਦੇ ਨਾਮ ਦੀ ਗੰਢ ਦੇਤੀ, ਫਿਰ ਬੱਚੇ ਦੇ ਨਾਂ ਦੀ ਗੰਢ ਦੇਤੀ, ਫਿਰ ਦੂਜੇ ਬੱਚੇ ਦੇ ਨਾਂ ਦੀ ਗੰਢ ਦੇਤੀ, ਜਿੰਨਿਆਂ ਲਈ ਬਣਾ ਰਹੇ ਉਨੀਆਂ ਗੰਢਾਂ ਉਹਨੂੰ ਦੇ ਦੇਣੀਆਂ। ਦੇ ਕੇ ਗੰਢਾਂ ਉਸ ਤੋਂ ਬਾਅਦ ਤੁਸੀਂ ਆਪਦੀ ਝੋਲੀ 'ਚ ਰੱਖਣਾ ਹੈ। ਝੋਲੀ 'ਚ ਰੱਖ ਕੇ ਤੁਸੀਂ ਇੱਕ ਮਾਲਾ ਲੈਣੀ ਹੈ। ਮਾਲਾ ਦੇ ਉੱਤੇ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ। ਮਾਲਾ ਚਾਹੇ ਤੁਹਾਡੇ ਕੋਲ ਕਿੰਨੀ ਵੀ 11 ਮਣਕਿਆਂ ਵਾਲੀ ਹੈ, ਇੱਕੀਆਂ ਵਾਲੀ ਹੈ, 31, ਜਿੰਨੇ ਵੀ 105 ਮਣਕਿਆਂ ਵਾਲੀ, ਜਿੰਨੇ ਵੀ ਮਣਕਿਆਂ ਤੁਹਾਡੇ ਕੋਲੇ ਮਾਲਾ ਹੈ ਤਾਂ ਤੁਸੀਂ ਲੈ ਲਓ। ਜੇ ਤੁਹਾਡੇ ਕੋਲੇ ਮਾਲਾ ਨਹੀਂ ਤਾਂ ਤੁਸੀਂ 11 ਵਾਰ ਮੂਲ ਮੰਤਰ ਸਾਹਿਬ ਦਾ ਨਾਮ ਲੈਣਾ। ਤੁਸੀਂ ਪਹਿਲਾਂ ਬੱਚੇ ਦਾ ਨਾਮ ਲੈਣਾ, ਜੇ ਬੱਚੇ ਉੱਤੇ ਕਰ ਰਹੇ ਹੋ, ਜੇ ਪਤੀ ਦੇ ਕਰ ਰਹੇ ਹੋ ਤਾਂ ਪਤੀ ਦਾ ਨਾਮ ਲੈਣਾ ਵੀ ਪਰਮਾਤਮਾ ਨੂੰ ਸਿੱਧੇ ਰਸਤੇ ਲਾਈਂ, ਮੈਂ ਇੰਨੀ ਮਿਹਨਤ ਕਰ ਰਹੀ ਹਾਂ ਤੇ ਮੈਂ ਇਹਨੂੰ ਜੋ ਵੀ ਮੈਂ ਕਰ ਰਹੀ ਹਾਂ ਉਪਾਅ ਟੋਟਕਾ ਤੁਹਾਡੇ ਚਰਨਾਂ ਦੇ ਵਿੱਚ ਬੈਠ ਕੇ, ਤੁਹਾਡੀ ਹਜ਼ੂਰੀ ਦੇ ਵਿੱਚ ਬੈਠ ਕੇ ਕਰ ਰਹੀ ਹਾਂ ਪਰਮਾਤਮਾ, ਤੇ ਤੁਸੀਂ ਇਹਨਾਂ ਨੂੰ ਸਿੱਧੇ ਰਸਤੇ ਲਾਇਓ, ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੋ। ਇਸ ਤਰ੍ਹਾਂ ਪਤੀ ਦਾ ਨਾਮ ਲੈ ਕੇ ਨਾ ਪਹਿਲਾਂ ਅਰਦਾਸ ਬੇਨਤੀ ਕਰਨੀ ਹੈ, ਫਿਰ ਉਸ ਤੋਂ ਬਾਅਦ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ, 11 ਵਾਰੀ ਕਰਨਾ। ਉਸ ਤੋਂ ਬਾਅਦ ਫਿਰ ਜੇ ਤੁਸੀਂ ਬੱਚੇ ਲਈ ਕਰ ਰਹੇ ਹੋ, ਉਸ ਤੋਂ ਬਾਅਦ ਫਿਰ ਤੁਸੀਂ ਬੱਚੇ ਦਾ ਨਾਮ ਲੈਣਾ ਵੀ ਮੇਰਾ ਬੇਟਾ ਮੇਰੇ ਕਹਿਣੇ 'ਚ ਆਵੇ ਤੇ ਵੀ ਚੰਗੀ ਚੰਗੀ ਪੜ੍ਹਾਈ ਕਰੇ, ਸੋਹਣੇ ਕੰਮ ਤੇ ਸੋਹਣੇ ਨੌਕਰੀਆਂ ਜਾਵੇ, ਸਾਡੇ ਅੰਡਰ ਰਹੇ ਮਾਂ-ਬਾਪ ਦੇ, ਵੀ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਲਾ ਕਲੇਸ਼ ਨਾ ਹੋਵੇ, ਬੱਚਾ ਮੇਰੇ ਕਹਿਣੇ 'ਚ ਹੋਵੇ। ਇਸ ਤਰ੍ਹਾਂ ਕਰਕੇ ਫਿਰ ਤੁਸੀਂ 11 ਵਾਰ ਮੂਲ ਮੰਤਰ ਸਾਹਿਬ ਦਾ ਪਾਠ ਕਰਨਾ, ਫਿਰ ਦੂਜੇ ਬੱਚੇ ਲਈ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਕਰਕੇ ਉਹ ਪੋਟਲੀ ਤੁਹਾਡੀ ਤਿਆਰ ਹੋ ਜੂਗੀ। ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਪੂਰੀ ਸੱਚੀ ਸ਼ਰਧਾ ਨਾਲ ਕਰਨੀਆਂ ਵੀ ਪਰਮਾਤਮਾ ਮਿਹਨਤ ਨੂੰ ਮੇਰੇ ਨੂੰ ਫਲ ਜ਼ਰੂਰ ਬਖਸ਼ਿਓ, ਸੁੱਖਾਂ ਦਾ ਸਮਾਂ ਮੇਰੇ ਤੇ ਜ਼ਰੂਰ ਲੈ ਕੇ ਆਇਓ, ਮੇਰਾ ਪਰਿਵਾਰ, ਸਾਡਾ ਪਰਿਵਾਰ ਇਕਜੁੱਟਤਾ ਨਾਲ ਰਹੇ, ਅਸੀਂ ਹੱਸ ਖੇਡ ਕੇ ਸੋਹਣੀ ਜ਼ਿੰਦਗੀ 'ਚ ਅੱਗੇ ਵਧੀਏ। ਇਸ ਤਰ੍ਹਾਂ ਜਦੋਂ ਅਰਦਾਸ ਬੇਨਤੀ ਕਰਕੇ ਉਹ ਪੋਟਲੀ ਤੁਹਾਡੀ ਤਿਆਰ ਹੋ ਜੂਗੀ। ਉਹ ਪੋਟਲੀ ਨੂੰ ਤੁਸੀਂ ਚੱਕ ਕੇ ਇਹੋ ਜਿਹੀ ਜਗ੍ਹਾ ਤੇ ਰੱਖਣਾ ਜਿੱਥੇ ਕੋਈ ਵੀ ਨਾ ਦੇਖੇ। ਉਹਨੂੰ ਛੁਪਾ ਕੇ ਘਰ ਦੇ ਵਿੱਚ ਤੁਸੀਂ ਇੱਕ ਜਗ੍ਹਾ ਤੇ ਰੱਖ ਦਿਓ। 40 ਦਿਨ ਰੱਖਣੀ ਹੈ। 40 ਦਿਨਾਂ ਬਾਅਦ ਉਹ ਪੋਟਲੀ ਚੱਕ ਕੇ ਤੁਸੀਂ ਕਿਸੇ ਦਰਖਤ ਦੀ ਜੜ 'ਚ ਵੀ ਰੱਖ ਸਕਦੇ ਹੋ ਤੇ ਕਿਸੇ ਪਾਣੀ ਦੇ ਵਿੱਚ ਵੀ ਬਹਾ ਸਕਦੇ ਹੋ। ਪਾਣੀ ਦੇ ਵਿੱਚ ਜਦੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਗਰੀ ਬਹਾਉਂਦੇ ਆ ਤੁਸੀਂ, ਉਹਦੇ ਨਾਲ ਲਿਫਾਫਾ ਪੋਲੀਥੀਨ ਬਿਲਕੁਲ ਨਹੀਂ ਸਿੱਟਣਾ ਹੁੰਦਾ, ਇਕੱਲੀ ਸਮੱਗਰੀ ਸਿੱਟਣੀ ਹੁੰਦੀ ਆ। ਉਹ ਪੋਲੀਥੀਨ ਲਿਫਾਫਾ ਤੁਸੀਂ ਆਪਦਾ ਵਾਪਸ ਲਿਆ ਸਕਦੇ ਹੋ, ਠੀਕ ਹੈ ਨਾ ਜੀ। ਲਿਆ ਕੇ ਤੁਸੀਂ ਕਿਤੇ ਜਲਾ ਸਕਦੇ ਹੋ, ਪਰ ਉਹਦੇ ਵਿੱਚ ਨਹੀਂ, ਪਾਣੀ 'ਚ ਕਦੇ ਵੀ ਸਿੱਟਣਾ ਹੁੰਦਾ ਹੈਗਾ। ਤੇ ਇਹ ਤੁਸੀਂ ਉਪਾਅ ਕਰਨਾ, ਤੁਸੀਂ ਦੇਖਿਓ 40 ਦਿਨਾਂ ਤੁਸੀਂ ਘਰੇ ਰੱਖਦੇ ਰੱਖਦੇ ਤੁਹਾਨੂੰ ਬਹੁਤ ਫਰਕ ਪਊਗਾ। ਜੇ ਤੁਹਾਨੂੰ ਥੋੜ੍ਹਾ ਬਹੁਤਾ ਫਰਕ ਪਿਆ ਵੀ ਹਾਂ ਹੁਣ ਬੱਚਾ ਮੈਨੂੰ ਥੋੜ੍ਹਾ ਬਹੁਤਾ ਬੁਲਾਉਂਦਾ ਹੈ, ਮੈਥੋਂ ਰੋਟੀ ਮੰਗਦਾ ਹੈ, ਜਾਂ ਕਦੇ ਮੈਨੂੰ ਫੋਨ ਕਦੇ ਕਦੇ ਕਰ ਲੈਂਦਾ ਜਾਂ ਮੇਰਾ ਫੋਨ ਚੱਕ ਲੈਂਦਾ, ਥੋੜ੍ਹਾ ਥੋੜ੍ਹਾ ਤੁਹਾਨੂੰ ਬਦਲਾਅ ਲੱਗਿਆ ਅੱਗੇ ਨਾਲੋਂ, ਹਨਾ, ਤੁਸੀਂ 40 ਦਿਨਾਂ ਬਾਅਦ ਦੁਬਾਰਾ ਫਿਰ ਇਸੇ ਤਰ੍ਹਾਂ ਹੀ ਪੋਟਲੀ ਫਿਰ ਤਿਆਰ ਕਰਕੇ ਫਿਰ ਤੁਸੀਂ ਘਰ ਦੇ ਵਿੱਚ ਰੱਖ ਲੈਣੀ ਹੈ। ਇਹ ਪੋਟਲੀ ਤੁਸੀਂ 3 ਵਾਰੀ ਤਿਆਰ ਕਰ ਸਕਦੇ ਹੋ।
ਠੀਕ ਹੈ ਨਾ? ਤਿੰਨ ਵਾਰ ਤੁਸੀਂ ਪੋਟਲੀ ਤਿਆਰ ਕਰ ਸਕਦੇ ਹੋ। 40 ਦਿਨਾਂ ਬਾਅਦ ਤੁਹਾਨੂੰ ਥੋੜ੍ਹਾ ਬਹੁਤਾ ਫਰਕ ਪਿਆ, ਦੁਬਾਰੇ ਫੇਰ ਕਰ ਲਿਓ, ਫੇਰ ਤੁਹਾਨੂੰ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਇਸ ਤਰ੍ਹਾਂ ਤੁਸੀਂ ਇਹ ਤਿੰਨ ਵਾਰੀ ਕਰ ਸਕਦੇ ਹੋ। ਤੁਸੀਂ ਵੇਖਿਓ, ਤੁਹਾਡਾ ਬੱਚਾ ਬਹੁਤ ਫਰਕ ਪਊਗਾ। ਪਰ ਸਿਆਣੇ ਕਹਿੰਦੇ ਹੁੰਦੇ, ਸ਼ੁਰੂਆਤ, ਚੰਗੇ ਕੰਮਾਂ ਦੀ ਸ਼ੁਰੂਆਤ ਆਪਾਂ ਨੂੰ ਆਪਦੇ ਤੋਂ ਕਰਨੀ ਚਾਹੀਦੀ ਹੈ, ਨਾ ਕਿ ਦੂਜਿਆਂ ਤੋਂ। ਥੋੜ੍ਹਾ ਜਿਹਾ ਆਪਦਾ ਵਿਵਹਾਰ ਬਦਲੋ, ਬੱਚੇ ਨਾਲ ਪਿਆਰ ਨਾਲ ਪੇਸ਼ ਆਓ, ਤੁਸੀਂ ਖੁਦ ਬਦਲ ਕੇ ਦੇਖੋ, ਤੁਹਾਡਾ ਬੱਚਾ ਆਟੋਮੈਟਿਕ ਹੀ ਬਦਲ ਜੂਗਾ। ਕਈ ਵਾਰ ਕੀ ਹੁੰਦਾ, ਬੱਚੇ ਨੂੰ ਹਿੰਸਕ ਆਪਾਂ ਹੀ ਬਣਾ ਲੈਂਦੇ ਹਾਂ, ਆਪਾਂ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲ ਰਿਹਾ, ਮੈਂ ਬੋਲ ਰਿਹਾ ਤਾਂ ਚੰਗਾ ਬੋਲ ਰਿਹਾ, ਦੂਜਾ ਬੋਲ ਰਿਹਾ ਤਾਂ ਗਲਤ ਬੋਲ ਰਿਹਾ। ਇਹਦੇ ਲਈ ਜੀ ਆਪ ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਸਬਰ ਰੱਖੋ, ਬੱਚੇ ਨੂੰ ਥੋੜ੍ਹਾ ਜਿਹਾ ਪਿਆਰ ਨਾਲ, ਪੂਰੀ ਪਿਆਰ ਨਾਲ ਬੁਲਾਉਣਾ ਸ਼ੁਰੂ ਕਰੋ, ਆਪਦਾ ਸੁਭਾਅ ਬਦਲੋ। ਜੇ ਤੁਸੀਂ ਆਪ ਬਦਲਦੇ ਹੋ ਤਾਂ ਤੁਸੀਂ ਦੇਖੋਗੇ ਬੱਚਾ ਤੁਹਾਡਾ ਜ਼ਰੂਰ ਬਦਲੂਗਾ ਜੀ। ਤੇ ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਇੰਨਾ ਕੀਮਤੀ ਸਮਾਂ ਕੱਢ ਕੇ ਤੁਸੀਂ ਮੇਰੇ ਨਾਲ ਜੁੜ ਗਏ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ।